ਸੰਦੀਪ ਆਪਣੀ ਮਾਂ ਬਲਜੀਤ ਕੌਰ ਨੂੰ ਕਹਿੰਦਾ ਹੈ ਕਿ ਮਾਂ, ਆਪਾਂ ਕੱਲ੍ਹ ਨੂੰ ਪਿਕਨਿਕ 'ਤੇ ਜਾਵਾਂਗੇ, ਨਾਲੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਨਾਲੇ ਤੁਸੀਂ ਵੀ ਪਾਪਾ ਦੀ ਮੌਤ ਤੋਂ ਬਾਅਦ ਕਿਤੇ ਨਹੀਂ ਗਏ, ਘਰ ਵਿੱਚ ਇਕੱਲੇ ਬੈਠੇ ਰਹਿੰਦੇ ਹੋ। ਸੰਦੀਪ ਦੀ ਘਰਵਾਲੀ ਮਨਦੀਪ ਰਸੋਈ ਵਿੱਚ ਕੰਮ ਕਰ ਰਹੀ ਸੀ। ਜਦੋਂ ਉਹ ਇਹ ਗੱਲ ਸੁਣਦੀ ਹੈ ਤਾਂ ਉਹ ਬਲਜੀਤ ਕੌਰ ਵੱਲ ਘੂਰ-ਘੂਰ ਕੇ ਦੇਖਣ ਲੱਗ ਜਾਂਦੀ ਹੈ। ਬਲਜੀਤ ਸਮਝ ਗਈ ਸੀ ਕਿ ਮਨਦੀਪ ਉਸ ਨੂੰ ਕੀ ਕਹਿਣਾ ਚਾਹੁੰਦੀ ਹੈ, ਉਹ ਉਸ ਨੂੰ ਨਾਲ ਲਿਜਾ ਕੇ ਰਾਜ਼ੀ ਨਹੀਂ। ਇਸ ਕਰਕੇ ਉਹ ਆਪਣੇ ਮੁੰਡੇ ਨੂੰ ਕਹਿੰਦੀ ਹੈ, ਪੁੱਤ, ਮੇਰੇ ਦਿਨ ਕਿੱਥੇ ਆ ਘੁੰਮਣ ਫਿਰਨ ਦੇ, ਮੇਰੇ ਤਾਂ ਗਿੱਟੇ ਗੋਡੇ ਦੁਖਦੇ ਰਹਿੰਦੇ ਆ, ਤੁਸੀਂ ਸਾਰੇ ਜਾਣੇ ਜਾ ਆਇਓ, ਨਾਲੇ ਬੱਚਿਆਂ ਨੂੰ ਲੈ ਜਾਓ, ਮੈਂ ਉੱਥੇ ਕੀ ਕਰੂੰਗੀ ਤੁਹਾਡੇ ਵਿੱਚ। ਤਾਂ ਸੰਦੀਪ ਕਹਿੰਦਾ ਹੈ ਕਿ ਮਾਂ, ਮੈਨੂੰ ਨਹੀਂ ਪਤਾ, ਤੁਸੀਂ ਵੀ ਸਾਡੇ ਨਾਲ ਜਾਓਗੇ। ਇਹ ਕਹਿ ਕੇ ਸੰਦੀਪ ਬਾਹਰ ਨੂੰ ਚਲਾ ਜਾਂਦਾ ਹੈ। ਮਨਦੀਪ ਬਲਜੀਤ ਕੌਰ ਕੋਲੇ ਜਾ ਕੇ ਕਹਿੰਦੀ ਹੈ ਕਿ ਹੁਣ ਤੂੰ ਬੁੱਢੀ ਹੋ ਗਈ ਤਾਂ ਵੀ ਨਹੀਂ ਟਿਕਦੀ, ਸਾਡੇ ਵਿੱਚ ਵੜਦੀ ਰਹਿੰਦੀ ਹੈ ਸਾਰਾ ਦਿਨ। ਬਲਜੀਤ ਕੌਰ ਕਹਿੰਦੀ ਹੈ ਕਿ ਭਾਈ, ਮੈਂ ਤਾਂ ਮਨ੍ਹਾ ਕੀਤਾ ਸੀ ਵੀ ਮੈਥੋਂ ਨਹੀਂ ਜਾ ਹੁੰਦਾ, ਪਰ ਮੁੰਡਾ ਮੰਨਦਾ ਨਹੀਂ ਤਾਂ ਮੈਂ ਕੀ ਕਰਾਂ। ਫਿਰ ਮਨਦੀਪ ਬੁੜਬੁੜ ਕਰਦੀ ਆਪਣੇ ਬੱਚਿਆਂ ਕੋਲੇ ਜਾਂਦੀ ਹੈ। ਸੰਦੀਪ ਦੇ ਦੋ ਬੱਚੇ ਹਰਮਨ ਤੇ ਨੂਰ ਸੀ। ਹਰਮਨ 10 ਕੁ ਸਾਲਾਂ ਦਾ ਸੀ ਤੇ ਨੂਰ 7 ਸਾਲਾਂ ਦੀ ਸੀ। ਮਨਦੀਪ ਬਲਜੀਤ ਕੌਰ ਨਾਲ ਹਮੇਸ਼ਾ ਲੜਦੀ ਹੀ ਰਹਿੰਦੀ ਸੀ, ਪਰ ਬਲਜੀਤ ਕੌਰ ਦੇ ਮਨ ਵਿੱਚ ਬਿਲਕੁਲ ਇੱਦਾਂ ਦਾ ਨਹੀਂ ਸੀ। ਉਹ ਆਪਣੀ ਨੂੰਹ ਨੂੰ ਆਪਣੀ ਧੀ ਹੀ ਸਮਝਦੀ ਸੀ, ਪਰ ਮਨਦੀਪ ਉਸ ਨੂੰ ਗੱਲ-ਗੱਲ 'ਤੇ ਟੋਕਦੀ ਸੀ, ਨਾਲੇ ਉਸ ਤੋਂ ਘਰ ਦਾ ਕੰਮ ਕਰਾਉਂਦੀ ਸੀ। ਜਦੋਂ ਸ਼ਾਮ ਨੂੰ ਸੰਦੀਪ ਘਰੇ ਆਇਆ ਤਾਂ ਉਸਨੇ ਆਪਣੀ ਮੰਮੀ ਨੂੰ ਪੁੱਛਿਆ, ਮੰਮੀ, ਅੱਜ ਸਬਜ਼ੀ ਕਾਹਦੀ ਬਣਾਈ ਆ? ਤਾਂ ਬਲਜੀਤ ਕੌਰ ਕਹਿੰਦੀ, ਅੱਜ ਮੈਂ ਤੇਰੀ ਪਸੰਦ ਦੇ ਕੋਫਤੇ ਬਣਾਏ ਆ। ਮਨਦੀਪ ਕਮਰੇ ਵਿੱਚੋਂ ਕਹਿੰਦੀ ਹੈ ਕਿ ਅੱਜ ਤੁਹਾਡੀ ਪਸੰਦ ਦੀ ਭਿੰਡੀ ਵੀ ਬਣਾਈ ਆ। ਤਾਂ ਫਿਰ ਸੰਦੀਪ ਬੋਲਦਾ ਹੈ ਕਿ ਤੁਸੀਂ ਇੰਨਾ ਮੇਰਾ ਖਿਆਲ ਰੱਖਦੇ ਹੋ। ਮਨਦੀਪ ਕਹਿੰਦੀ ਹੈ ਕਿ ਮੇਰਾ ਫਰਜ਼ ਬਣਦਾ ਤੁਹਾਡਾ ਖਿਆਲ ਰੱਖਣ ਦਾ। ਮਨਦੀਪ ਬਲਜੀਤ ਕੌਰ ਵੱਲ ਘੂਰ-ਘੂਰ ਕੇ ਝਾਕਦੀ ਹੈ। ਅਗਲੇ ਸਵੇਰ ਸੰਦੀਪ ਆਪਣੀ ਮਾਂ ਕੋਲੇ ਜਾਂਦਾ ਹੈ ਤੇ ਪੁੱਛਦਾ ਹੈ ਕਿ ਮਾਂ, ਤੁਸੀਂ ਤਿਆਰ ਨਹੀਂ ਹੋਏ, ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਆਪਾਂ ਪਿਕਨਿਕ 'ਤੇ ਜਾਵਾਂਗੇ। ਤਾਂ ਬਲਜੀਤ ਕੌਰ ਕਹਿੰਦੀ ਹੈ, ਅੱਜ ਮੇਰੀ ਤਬੀਅਤ ਠੀਕ ਨਹੀਂ, ਮੇਰਾ ਤਾਂ ਸਿਰ ਦੁਖੀ ਜਾਂਦਾ। ਸੰਦੀਪ ਕਹਿੰਦਾ ਹੈ ਕਿ ਮੰਮੀ, ਮੂੰਹ ਨਾ ਬਣਾਓ, ਚੁੱਪ ਕਰਕੇ ਤੁਸੀਂ ਖੜ੍ਹੇ ਹੋ ਜਾਓ। ਬਲਜੀਤ ਨਾ ਚਾਹੁੰਦੇ ਹੋਏ ਵੀ ਚੁੱਪ ਕਰਕੇ ਤਿਆਰ ਹੋ ਜਾਂਦੀ ਹੈ। ਉੱਧਰ ਬੱਚੇ ਤੇ ਮਨਦੀਪ ਵੀ ਤਿਆਰ ਹੋ ਜਾਂਦੇ ਨੇ। ਫਿਰ ਸਾਰੇ ਜਾਣੇ ਇੱਕ ਪਿਕਨਿਕ 'ਤੇ ਜਾਂਦੇ ਨੇ। ਰਸਤੇ ਵਿੱਚ ਸਾਰੇ ਜਾਣੇ ਬਹੁਤ ਇੰਜੋਏ ਕਰਦੇ ਨੇ। ਫਿਰ ਉਹ ਪਿਕਨਿਕ ਸਟਾਪ 'ਤੇ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਬੱਚੇ ਆਪਣੇ ਪਾਪਾ ਨਾਲ ਗੇਮ ਖੇਡਣ ਲੱਗ ਜਾਂਦੇ ਨੇ ਤੇ ਬਲਜੀਤ ਕੌਰ ਇੱਧਰ ਉੱਧਰ ਸੈਰ ਕਰਨ ਵਾਸਤੇ ਨਿਕਲ ਜਾਂਦੀ ਹੈ। ਮਨਦੀਪ ਬਲਜੀਤ ਕੌਰ ਕੋਲ ਜਾ ਕੇ ਕਹਿੰਦੀ ਹੈ ਕਿ ਤੂੰ ਆ ਤਾਂ ਗਈ, ਪਰ ਸਹੀ ਸਲਾਮਤ ਨਹੀਂ ਜਾਂਦੀ। ਬੁੱਢੀਏ, ਤੈਨੂੰ ਸਰਿਆ ਨਹੀਂ ਨਾ ਸਾਡੇ ਨਾਲ ਆਏ ਬਿਨਾਂ, ਹੁਣ ਤੂੰ ਵੇਖੀਂ ਤੇਰੇ ਨਾਲ ਹੁੰਦਾ ਕੀ ਆ, ਤੇਰੀਆਂ ਹੱਡੀਆਂ ਮੈਂ ਤੋੜ ਦੂੰ। ਮਨਦੀਪ ਇਹ ਕਹਿ ਕੇ ਉਸ ਨੂੰ ਪਹਾੜੀ ਦੀ ਉੱਚੀ ਥਾਂ 'ਤੇ ਲੈ ਜਾਂਦੀ ਹੈ ਤੇ ਧੱਕਾ ਦੇਣ ਦੀ ਕੋਸ਼ਿਸ਼ ਕਰਦੀ ਹੈ, ਪਰ ਉੱਧਰ ਸੰਦੀਪ ਮਨਦੀਪ ਵੱਲ ਦੇਖਣ ਲੱਗ ਜਾਂਦਾ ਹੈ। ਮਨਦੀਪ ਡਰ ਜਾਂਦੀ ਹੈ, ਉਹ ਆਪ ਹੀ ਪਹਾੜੀ ਤੋਂ ਥੱਲੇ ਡਿੱਗ ਪੈਂਦੀ ਹੈ। ਪਹਾੜੀ ਏਡੀ ਉੱਚੀ ਤਾਂ ਹੈ ਨਹੀਂ ਸੀ, ਪਰ ਉਸਦਾ ਪੈਰ ਫਿਸਲਣ ਕਰਕੇ ਆਪ ਥੱਲੇ ਡਿੱਗ ਗਈ, ਜਿਸ ਕਰਕੇ ਉਸ ਦੇ ਢੂਹੀ 'ਤੇ ਸੱਟ ਵੱਜ ਗਈ। ਬਲਜੀਤ ਕੌਰ ਰੌਲਾ ਪਾਉਂਦੀ ਹੈ ਕਿ ਪੁੱਤ, ਛੇਤੀ ਆ ਜਾ, ਮਨਦੀਪ ਨੂੰ ਪਤਾ ਨਹੀਂ ਕੀ ਹੋ ਗਿਆ। ਇਸ ਤੋਂ ਬਾਅਦ ਸੰਦੀਪ ਤੇ ਬੱਚੇ ਉਸ ਨੂੰ ਨੀਚੇ ਦੇਖਣ ਵਾਸਤੇ ਜਾਂਦੇ ਨੇ। ਸੰਦੀਪ ਉਸ ਨੂੰ ਚੱਕ ਕੇ ਹਸਪੀਟਲ ਵਿੱਚ ਲੈ ਕੇ ਜਾਂਦਾ ਹੈ। ਡਾਕਟਰ ਕਹਿੰਦਾ ਹੈ ਕਿ ਇਸ 'ਤੇ ਅੰਦਰੂਨੀ ਚੋਟ ਲੱਗੀ ਹੈ, ਇਸ ਨੂੰ ਬੈੱਡ ਰੈਸਟ ਦੀ ਸਖਤ ਜ਼ਰੂਰਤ ਹੈ। ਫਿਰ ਉਹ ਘਰੇ ਆ ਜਾਂਦੇ ਨੇ। ਘਰੇ ਆ ਕੇ ਬਲਜੀਤ ਕੌਰ ਉਸ ਦਾ ਪੂਰਾ ਖਿਆਲ ਰੱਖਦੀ ਹੈ। ਪਰ ਮਨਦੀਪ ਸੰਦੀਪ ਨੂੰ ਕਹਿ ਦਿੰਦੀ ਹੈ ਕਿ ਤੁਸੀਂ ਮੇਰੀ ਮੰਮੀ ਨੂੰ ਬੁਲਾ ਦਿਓ, ਮੇਰੀ ਮੰਮੀ ਮੇਰਾ ਖਿਆਲ ਰੱਖੂਗੀ। ਸੰਦੀਪ ਮਨਦੀਪ ਦੀ ਮੰਮੀ ਨੂੰ ਬੁਲਾ ਦਿੰਦਾ ਹੈ। ਮਨਦੀਪ ਦੀ ਮੰਮੀ ਦਾ ਨਾਮ ਗੁਰਮੇਲ ਹੁੰਦਾ ਹੈ, ਪਰ ਗੁਰਮੇਲ ਕੌਰ ਮਨਦੀਪ ਦਾ ਬਿਲਕੁਲ ਖਿਆਲ ਨਹੀਂ ਰੱਖਦੀ। ਉਹ ਤਾਂ ਸਾਰਾ ਦਿਨ ਏਸੀ ਵਾਲੇ ਕਮਰੇ ਵਿੱਚ ਬੈਠੀ ਰਹਿੰਦੀ ਸੀ ਤੇ ਕਹਿੰਦੀ ਸੀ ਮੈਥੋਂ ਨਹੀਂ ਕੰਮ ਹੁੰਦਾ ਇੰਨੀ ਗਰਮੀ ਦੇ ਵਿੱਚ। ਸਾਰਾ ਦਿਨ ਉਹ ਬਲਜੀਤ ਕੌਰ ਤੇ ਹੁਕਮ ਚਲਾਉਂਦੀ, ਨਾਲੇ ਉਸ ਤੋਂ ਘਰ ਦਾ ਕੰਮ ਕਰਾਉਂਦੀ। ਜਦੋਂ ਸੰਦੀਪ ਘਰੇ ਆਉਂਦਾ ਤਾਂ ਆਪ ਉੱਠ ਕੇ ਰਸੋਈ ਵਿੱਚ ਜਾ ਵੜਦੀ ਤੇ ਇਹ ਸ਼ੋਅ ਕਰਦੀ ਕਿ ਮਨਦੀਪ ਦੀ ਮੰਮੀ ਸਾਰਾ ਦਿਨ ਕੰਮ ਕਰਦੀ ਹੈ ਤੇ ਨਾਲੇ ਮਨਦੀਪ ਦਾ ਪੂਰਾ ਖਿਆਲ ਰੱਖਦੀ ਹੈ। ਮਨਦੀਪ ਵੀ ਆਪਣੀ ਮੰਮੀ ਦੀ ਸਿਫਤ ਕਰਦੀ ਰਹਿੰਦੀ ਕਿ ਚੰਗਾ ਹੋ ਗਿਆ ਮੰਮੀ ਨੂੰ ਬੁਲਾ ਲਿਆ, ਇਹ ਮੇਰੀ ਪੂਰੀ ਸੇਵਾ ਕਰਦੀ ਹੈ। ਇੱਕ ਦਿਨ ਮਨਦੀਪ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਮੰਮੀ ਮੈਨੂੰ ਪਾਣੀ ਲਿਆ ਦਿਓ, ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਪੁੱਤ ਮੇਰੇ ਤੋਂ ਨਹੀਂ ਲਿਆ ਹੁੰਦਾ, ਜਾਂ ਤਾਂ ਤੂੰ ਆਪੇ ਚੱਕ ਲੈ ਤੇ ਜਾਂ ਆਪਦੀ ਸੱਸ ਨੂੰ ਕਹਿ ਦੇ। ਫਿਰ ਮਨਦੀਪ ਆਪ ਉੱਠ ਕੇ ਰਸੋਈ ਵਿੱਚ ਜਾਣ ਲੱਗਦੀ ਹੈ ਤੇ ਉਹ ਨੀਚੇ ਡਿੱਗ ਜਾਂਦੀ ਹੈ, ਜਿਸ ਕਰਕੇ ਉਸ 'ਤੇ ਫਿਰ ਤੋਂ ਚੋਟ ਲੱਗ ਗਈ। ਸੰਦੀਪ ਭੱਜ ਕੇ ਉਸ ਨੂੰ ਹਸਪੀਟਲ ਵਿੱਚ ਲੈ ਕੇ ਜਾਂਦਾ ਹੈ। ਡਾਕਟਰ ਨੇ ਕਹਿਤਾ ਸੀ ਕਿ ਭਾਈ ਇਹਨੂੰ ਸਖਤ ਆਰਾਮ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਇਹਦੇ ਫ੍ਰੈਕਚਰ ਵੀ ਹੋ ਸਕਦਾ ਹੈ ਤੇ ਇਹਦੀ ਢੂਹੀ ਵਿੱਚ ਨੁਕਸ ਪੈ ਸਕਦਾ ਹੈ ਤੇ ਸਾਰੀ ਉਮਰ ਨਹੀਂ ਜਾਣਾ ਫਿਰ ਇਹ ਨੁਕਸ। ਫਿਰ ਮਨਦੀਪ ਕੌਰ ਡਰਦੀ ਹੋਈ ਬੈੱਡ ਤੋਂ ਨਹੀਂ ਉੱਠਦੀ। ਬਲਜੀਤ ਕੌਰ ਉਸ ਦਾ ਪੂਰਾ ਖਿਆਲ ਰੱਖਦੀ ਹੈ, ਪਰ ਮਨਦੀਪ ਤੇ ਉਸਦੀ ਮੰਮੀ ਸਾਰਾ ਦਿਨ ਚੁਗਲੀਆਂ ਕਰਦੀਆਂ ਰਹਿੰਦੀਆਂ ਸੀ ਤੇ ਸਾਰਾ ਦਿਨ ਬਲਜੀਤ ਕੌਰ ਤੋਂ ਨੌਕਰਾਣੀਆਂ ਵਾਂਗ ਕੰਮ ਕਰਾਉਂਦੀਆਂ। ਇੱਕ ਮਹੀਨੇ ਦੇ ਅੰਦਰ ਮਨਦੀਪ ਕੌਰ ਹੁਣ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਮਨਦੀਪ ਨੇ ਆਪਣੀ ਮੰਮੀ ਨੂੰ ਬਲਜੀਤ ਕੌਰ ਨੂੰ ਕਿਹਾ ਕਿ ਮੰਮੀ ਅੱਜ ਮੇਰਾ ਪੂੜੀਆਂ ਛੋਲੇ ਖਾਣ ਨੂੰ ਜੀਅ ਕਰਦਾ ਤੇ ਤੁਸੀਂ ਬਣਾ ਦਿਓ। ਮਨਦੀਪ ਰਸੋਈ ਵਿੱਚ ਪਾਣੀ ਲੈਣ ਵਾਸਤੇ ਜਾਂਦੀ ਹੈ। ਉੱਧਰ ਬਲਜੀਤ ਕੌਰ ਪੂੜੀਆਂ ਤਲਣ ਵਾਸਤੇ ਤੇਲ ਨੂੰ ਗਰਮ ਕਰੀ ਬੈਠੀ ਹੁੰਦੀ ਹੈ ਤੇ ਮਨਦੀਪ ਕੌਰ ਦਾ ਅਚਾਨਕ ਰਸੋਈ ਵਿੱਚ ਪੈਰ ਫਿਸਲ ਜਾਂਦਾ ਹੈ ਤੇ ਬੋਤਲ ਵਿੱਚੋਂ ਪਾਣੀ ਤੇਲ 'ਤੇ ਜਾ ਡਿੱਗਦਾ ਹੈ। ਤੇਲ ਗਰਮ ਹੋਣ ਕਰਕੇ ਛਿੱਟੇ ਬਲਜੀਤ ਕੌਰ ਦੇ ਹੱਥ 'ਤੇ ਲੱਗਦੇ ਨੇ, ਉਸ ਦਾ ਹੱਥ ਸੜ ਜਾਂਦਾ ਹੈ। ਫਿਰ ਮਨਦੀਪ ਕੌਰ ਜਲਦੀ ਨਾਲ ਮੱਲ੍ਹਮ ਪੱਟੀ ਲਿਆਉਂਦੀ ਹੈ ਤੇ ਉਸ 'ਤੇ ਲਾਉਂਦੀ ਹੈ ਤੇ ਕਮਰੇ ਵਿੱਚ ਬਿਠਾਉਂਦੀ ਹੈ। ਮਨਦੀਪ ਦੀ ਮੰਮੀ ਕਹਿੰਦੀ ਹੈ ਕਿ ਤੁਸੀਂ ਇੰਨੀ ਦੇਖਭਾਲ ਕਿਉਂ ਕਰ ਰਹੀ ਹੈ ਇਸ ਬੁੜੀ ਦੀ? ਤਾਂ ਮਨਦੀਪ ਕਹਿੰਦੀ ਹੈ ਮੰਮੀ ਤੁਹਾਨੂੰ ਨਹੀਂ ਪਤਾ, ਜੇ ਸੰਦੀਪ ਆ ਗਿਆ ਤਾਂ ਮੈਥੋਂ 100 ਕੁਐਸਚਨ ਪੁੱਛੂਗਾ ਤੇ ਉਹ ਆਪਣੀ ਮੰਮੀ ਦੀ ਕਿੰਨੀ ਪਰਵਾਹ ਕਰਦਾ, ਤੁਸੀਂ ਚੁੱਪ ਕਰਕੇ ਬੈਠ ਜਾਓ। ਫਿਰ ਮਨਦੀਪ ਦੀ ਮੰਮੀ ਬੁੜਬੁੜ ਕਰਨ ਲੱਗ ਜਾਂਦੀ ਹੈ ਤੇ ਉਹ ਸਾਰਾ ਕੁਛ ਮਨਦੀਪ ਨੂੰ ਕਹਿ ਦਿੰਦੀ ਹੈ ਜੋ ਵੀ ਕੁਛ ਉਸਦੀ ਮਾਂ ਨਾਲ ਹੋਇਆ ਸੀ। ਇਹ ਸਾਰਾ ਕੁਛ ਸੰਦੀਪ ਸੁਣ ਲੈਂਦਾ ਹੈ। ਸੰਦੀਪ ਉੱਚੀ ਆਵਾਜ਼ ਵਿੱਚ ਮਨਦੀਪ ਨੂੰ ਲੜਨ ਲੱਗ ਜਾਂਦਾ ਹੈ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਮਾਂ 'ਤੇ ਤੇਲ ਪਾਉਣ ਦੀ? ਤੇ ਉਹ ਕਹਿੰਦੀ ਹੈ ਕਿ ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਇਸ 'ਤੇ ਜਾਣਬੁੱਝ ਕੇ ਨਹੀਂ ਤੇਲ ਪਾਇਆ, ਇਹ ਮੇਥੋਂ ਇੱਕ ਗਲਤੀ ਨਾਲ ਪੈ ਗਿਆ। ਉਸਦੀ ਮੰਮੀ ਵੀ ਕਹਿੰਦੀ ਹੈ ਕਿ ਹਾਂ ਹਾਂ ਪੁੱਤ, ਮੇਰੀ ਕੁੜੀ ਦੀ ਕੋਈ ਗਲਤੀ ਨਹੀਂ। ਤਾਂ ਬਲਜੀਤ ਕੌਰ ਵੀ ਕਹਿੰਦੀ ਹੈ ਕਿ ਪੁੱਤ ਇਸ ਦੀ ਕੋਈ ਗਲਤੀ ਨਹੀਂ। ਤਾਂ ਸੰਦੀਪ ਕਹਿੰਦਾ ਹੈ ਕਿ ਮੰਮੀ ਤੁਸੀਂ ਸਫਾਈ ਨਾ ਦਿਓ, ਮੈਂ ਸਾਰਾ ਕੁਝ ਸੁਣ ਲਿਆ।
ਇਹ ਸਾਰਾ ਕੀਤਾ ਕਰਾਇਆ ਇਸ ਦੀ ਮਾਂ ਦਾ ਹੀ ਹੈ। ਮਨਦੀਪ ਕੌਰ ਦੀ ਮੰਮੀ ਟਾਲਣ ਦੀ ਮਾਰੀ ਕਹਿ ਦਿੰਦੀ ਹੈ ਕਿ ਮੈਂ ਕੀ ਕੀਤਾ, ਇਹ ਤਾਂ ਸਾਰਾ ਕੁਝ ਤੇਰੀ ਘਰਵਾਲੀ ਨੇ ਹੀ ਕੀਤਾ, ਤੈਨੂੰ ਪਤਾ ਜੇ ਪਹਾੜੀ ਤੋਂ ਇਹ ਨਾ ਡਿੱਗਦੀ ਤਾਂ ਤੇਰੀ ਮਾਂ ਡਿੱਗ ਜਾਣੀ ਸੀ, ਇਹ ਇਸ ਨੂੰ ਧੱਕਾ ਦੇਣ ਲੱਗੀ ਸੀ ਤੇ ਇਸ ਨੂੰ ਮਾਰਨ ਲੱਗੀ ਸੀ। ਉਹ ਸਾਰਾ ਕੁਝ ਸੱਚ ਦੱਸ ਦਿੰਦੀ ਹੈ। ਫੇਰ ਸੰਦੀਪ ਕਹਿੰਦਾ ਹੈ ਕਿ ਤੂੰ ਮੇਰੇ ਘਰੋਂ ਨਿਕਲ ਜਾ, ਨਾਲੇ ਤੇਰੀ ਮਾਂ ਨੂੰ ਲੈ ਜਾ। ਮਨਦੀਪ ਕੌਰ ਉਸਦੇ ਪੈਰਾਂ ਵਿੱਚ ਡਿੱਗ ਪੈਂਦੀ ਹੈ ਤੇ ਮਾਫੀ ਮੰਗਣ ਲੱਗਦੀ ਹੈ ਕਿ ਕਹਿੰਦੀ ਹੈ, ਮੈਂ ਅੱਜ ਤੋਂ ਬਾਅਦ ਕੁਝ ਨਹੀਂ ਕਰਦੀ, ਮੈਂ ਆਪਣੀ ਮੰਮੀ ਦਾ ਪੂਰਾ ਖਿਆਲ ਰੱਖੂੰਗੀ, ਮੈਨੂੰ ਤੁਸੀਂ ਇੱਕ ਵਾਰ ਮਾਫ ਕਰ ਦਿਓ। ਸੰਦੀਪ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਸੀ। ਉਹ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ, ਤੂੰ ਸਾਡੇ ਘਰੋਂ ਨਿਕਲ ਜਾ, ਮੈਂ ਤੈਨੂੰ ਆਪਦੇ ਘਰੇ ਨਹੀਂ ਰੱਖ ਸਕਦਾ। ਬਲਜੀਤ ਕੌਰ ਕਹਿ ਦਿੰਦੀ ਹੈ ਕਿ ਇਹ ਤੇਰੀ ਘਰ ਵਾਲੀ ਹੈ, ਦੋ ਬੱਚਿਆਂ ਦੀ ਮਾਂ, ਤੇਰੇ ਬੱਚੇ ਰੁਲ ਜਾਣਗੇ, ਮੇਰੀ ਖਾਤਰ ਤੂੰ ਇਸ ਨੂੰ ਇੱਕ ਵਾਰ ਮਾਫ ਕਰ ਦੇ। ਫਿਰ ਸੰਦੀਪ ਆਪਣੀ ਮਾਂ ਦੀ ਗੱਲ ਸੁਣ ਕੇ ਮਨਦੀਪ ਕੌਰ ਨੂੰ ਮਾਫ ਕਰ ਦਿੰਦਾ ਹੈ, ਪਰ ਉਹ ਕਹਿੰਦਾ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਇਸ ਦੀ ਮਾਂ ਦਾ ਪਰਛਾਵਾਂ ਸਾਡੇ ਉੱਤੇ ਪਵੇ, ਇਹ ਅੱਜ ਤੋਂ ਬਾਅਦ ਸਾਡੇ ਘਰੇ ਨਾ ਆਵੇ, ਬਸ ਮੈਂ ਆਪਣੀ ਘਰਵਾਲੀ ਨੂੰ ਇੱਥੇ ਰੱਖ ਸਕਦਾ, ਇਹਦੀ ਮਾਂ ਨੂੰ ਨਹੀਂ ਰੱਖ ਸਕਦਾ। ਫਿਰ ਉਸ ਦੀ ਮਾਂ ਚੁੱਪ ਕਰਕੇ ਉਸ ਘਰਾਂ ਵਿੱਚੋਂ ਨਿਕਲ ਜਾਂਦੀ ਹੈ। ਹੁਣ ਮਨਦੀਪ ਆਪਣੀ ਸੱਸ ਦੀ ਪੂਰਾ ਸੇਵਾ ਕਰਦੀ ਸੀ, ਨਾਲੇ ਆਪਣੇ ਘਰ ਨੂੰ ਸਵਾਰ ਕੇ ਰੱਖਦੀ ਸੀ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।